Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਰਾਹਤ ਭਰੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤੇ ਦੱਸ ਦਈਏ ਕਿ ਜਿੱਥੇ Rajvir Jawanda ਜੋ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਜੇਰੇ ਇਲਾਜ ਨੇ, ਤਾਂ ਬੀਤੇ 2-3 ਦਿਨਾਂ ਤੋਂ ਜਿੱਥੇ ਇਲਾਜ ਦੇ ਦੌਰਾਨ ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਦੱਸੀ ਜਾ ਰਹੀ ਸੀ, ਪਰ ਹੁਣ ਜੋ ਤਾਜ਼ਾ ਰਿਪੋਰਟ ਸਾਹਮਣੇ ਆਈ ਹੈ, Rajvir Jawanda ਦੀ ਸਿਹਤ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸੁਧਾਰ ਹੋਣਾ ਸ਼ੁਰੂ ਹੋਇਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਦ ਮਾਤਾ ਜੀ ਦੇ ਵੱਲੋਂ ਜਾ ਕੇ ਸਿਰ ਤੇ ਹੱਥ ਲਾਇਆ ਗਿਆ ਤਾਂ Rajvir Jawanda ਦੀ ਅੱਖ ਦੇ ਵਿੱਚੋਂ ਹੰਝੂ ਆਇਆ, ਜਿਸ ਤੋਂ ਬਾਅਦ ਡਾਕਟਰਾਂ ਦਾ ਵੀ ਇਹੀ ਕਹਿਣਾ ਕਿ ਉਹ ਰਿਸਪੌਂਸ ਕਰ ਰਹੇ ਨੇ ਤੇ ਜਿਵੇਂ ਜਿਵੇਂ ਜਿਹੜੀ ਹਾਲਤ ਆ ਉਹ ਸੁਧਰੇਗੀ ਤਾਂ ਬਹੁਤ ਹੀ ਜਲਦੀ Rajvir Jawanda ਜਿਹੜੇ ਨੇ ਉਹ ਰਿਕਵਰ ਕਰ ਜਾਣਗੇ। ਤਾਂ ਦੱਸ ਦਈਏ ਕਿ ਬੱਦੀ ਦੇ ਨੇੜੇ ਹੋਇਆ ਹਾਦਸਾ, ਬਾਈਕ ਤੇ Rajvir Jawanda ਸਵਾਰ ਹੁੰਦੇ ਨੇ, ਜਿਸ ਦਰਮਿਆਨ ਕਿ ਕਾਫੀ ਸੱਟਾਂ ਵੱਜੀਆਂ, ਸਿਰ ਤੇ ਰੀੜ੍ਹ ਦੀ ਹੱਡੀ ਤੇ ਸੱਟ ਵੱਜਦੀ ਹੈ। ਹਾਰਟ ਅਟੈਕ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦੋ ਆਉਂਦੇ ਨੇ ਹਸਪਤਾਲ ਲਿਆਉਂਦੇ ਸਮੇਂ, ਪਰ ਇਸੇ ਦਰਮਿਆਨ ਹੁਣ ਜਿਹੜੀ ਹਾਲਤ ਆ ਉਹ ਸਟੇਬਲ ਦੱਸੀ ਜਾ ਰਹੀ ਹੈ। ਹਾਲਾਂਕਿ ਵੈਂਟੀਲੇਟਰ ਸਪੋਰਟ ਤੇ ਨੇ, ਪਰ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵਿੱਚ ਮੂਵਮੈਂਟ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੈ, ਬ੍ਰੇਨ ਜਿਹੜਾ ਥੋੜ੍ਹਾ ਰਿਸਪੌਂਸ ਕਰਨਾ ਸ਼ੁਰੂ ਹੋ ਗਿਆ, ਜਿਸ ਦੇ ਨਾਲ Rajvir Jawanda ਦੇ ਫੈਨਸ ਦੇ ਲਈ ਕਹਿ ਸਕਦੇ ਹਾਂ ਕਿ ਇੱਕ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਰਾਹਤ ਭਰੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤੇ ਦੱਸ ਦਈਏ ਕਿ ਜਿੱਥੇ Rajvir Jawanda ਜੋ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਜੇਰੇ ਇਲਾਜ ਨੇ, ਤਾਂ ਬੀਤੇ 2-3 ਦਿਨਾਂ ਤੋਂ ਜਿੱਥੇ ਇਲਾਜ ਦੇ ਦੌਰਾਨ ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਦੱਸੀ ਜਾ ਰਹੀ ਸੀ, ਪਰ ਹੁਣ ਜੋ ਤਾਜ਼ਾ ਰਿਪੋਰਟ ਸਾਹਮਣੇ ਆਈ ਹੈ, Rajvir Jawanda ਦੀ ਸਿਹਤ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸੁਧਾਰ ਹੋਣਾ ਸ਼ੁਰੂ ਹੋਇਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਦ ਮਾਤਾ ਜੀ ਦੇ ਵੱਲੋਂ ਜਾ ਕੇ ਸਿਰ ਤੇ ਹੱਥ ਲਾਇਆ ਗਿਆ ਤਾਂ Rajvir Jawanda ਦੀ ਅੱਖ ਦੇ ਵਿੱਚੋਂ ਹੰਝੂ ਆਇਆ, ਜਿਸ ਤੋਂ ਬਾਅਦ ਡਾਕਟਰਾਂ ਦਾ ਵੀ ਇਹੀ ਕਹਿਣਾ ਕਿ ਉਹ ਰਿਸਪੌਂਸ ਕਰ ਰਹੇ ਨੇ ਤੇ ਜਿਵੇਂ ਜਿਵੇਂ ਜਿਹੜੀ ਹਾਲਤ ਆ ਉਹ ਸੁਧਰੇਗੀ ਤਾਂ ਬਹੁਤ ਹੀ ਜਲਦੀ Rajvir Jawanda ਜਿਹੜੇ ਨੇ ਉਹ ਰਿਕਵਰ ਕਰ ਜਾਣਗੇ। ਤਾਂ ਦੱਸ ਦਈਏ ਕਿ ਬੱਦੀ ਦੇ ਨੇੜੇ ਹੋਇਆ ਹਾਦਸਾ, ਬਾਈਕ ਤੇ Rajvir Jawanda ਸਵਾਰ ਹੁੰਦੇ ਨੇ, ਜਿਸ ਦਰਮਿਆਨ ਕਿ ਕਾਫੀ ਸੱਟਾਂ ਵੱਜੀਆਂ, ਸਿਰ ਤੇ ਰੀੜ੍ਹ ਦੀ ਹੱਡੀ ਤੇ ਸੱਟ ਵੱਜਦੀ ਹੈ। ਹਾਰਟ ਅਟੈਕ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦੋ ਆਉਂਦੇ ਨੇ ਹਸਪਤਾਲ ਲਿਆਉਂਦੇ ਸਮੇਂ, ਪਰ ਇਸੇ ਦਰਮਿਆਨ ਹੁਣ ਜਿਹੜੀ ਹਾਲਤ ਆ ਉਹ ਸਟੇਬਲ ਦੱਸੀ ਜਾ ਰਹੀ ਹੈ। ਹਾਲਾਂਕਿ ਵੈਂਟੀਲੇਟਰ ਸਪੋਰਟ ਤੇ ਨੇ, ਪਰ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵਿੱਚ ਮੂਵਮੈਂਟ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੈ, ਬ੍ਰੇਨ ਜਿਹੜਾ ਥੋੜ੍ਹਾ ਰਿਸਪੌਂਸ ਕਰਨਾ ਸ਼ੁਰੂ ਹੋ ਗਿਆ, ਜਿਸ ਦੇ ਨਾਲ Rajvir Jawanda ਦੇ ਫੈਨਸ ਦੇ ਲਈ ਕਹਿ ਸਕਦੇ ਹਾਂ ਕਿ ਇੱਕ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਰਾਹਤ ਭਰੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤੇ ਦੱਸ ਦਈਏ ਕਿ ਜਿੱਥੇ Rajvir Jawanda ਜੋ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਜੇਰੇ ਇਲਾਜ ਨੇ, ਤਾਂ ਬੀਤੇ 2-3 ਦਿਨਾਂ ਤੋਂ ਜਿੱਥੇ ਇਲਾਜ ਦੇ ਦੌਰਾਨ ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਦੱਸੀ ਜਾ ਰਹੀ ਸੀ, ਪਰ ਹੁਣ ਜੋ ਤਾਜ਼ਾ ਰਿਪੋਰਟ ਸਾਹਮਣੇ ਆਈ ਹੈ, Rajvir Jawanda ਦੀ ਸਿਹਤ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸੁਧਾਰ ਹੋਣਾ ਸ਼ੁਰੂ ਹੋਇਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਦ ਮਾਤਾ ਜੀ ਦੇ ਵੱਲੋਂ ਜਾ ਕੇ ਸਿਰ ਤੇ ਹੱਥ ਲਾਇਆ ਗਿਆ ਤਾਂ Rajvir Jawanda ਦੀ ਅੱਖ ਦੇ ਵਿੱਚੋਂ ਹੰਝੂ ਆਇਆ, ਜਿਸ ਤੋਂ ਬਾਅਦ ਡਾਕਟਰਾਂ ਦਾ ਵੀ ਇਹੀ ਕਹਿਣਾ ਕਿ ਉਹ ਰਿਸਪੌਂਸ ਕਰ ਰਹੇ ਨੇ ਤੇ ਜਿਵੇਂ ਜਿਵੇਂ ਜਿਹੜੀ ਹਾਲਤ ਆ ਉਹ ਸੁਧਰੇਗੀ ਤਾਂ ਬਹੁਤ ਹੀ ਜਲਦੀ Rajvir Jawanda ਜਿਹੜੇ ਨੇ ਉਹ ਰਿਕਵਰ ਕਰ ਜਾਣਗੇ। ਤਾਂ ਦੱਸ ਦਈਏ ਕਿ ਬੱਦੀ ਦੇ ਨੇੜੇ ਹੋਇਆ ਹਾਦਸਾ, ਬਾਈਕ ਤੇ Rajvir Jawanda ਸਵਾਰ ਹੁੰਦੇ ਨੇ, ਜਿਸ ਦਰਮਿਆਨ ਕਿ ਕਾਫੀ ਸੱਟਾਂ ਵੱਜੀਆਂ, ਸਿਰ ਤੇ ਰੀੜ੍ਹ ਦੀ ਹੱਡੀ ਤੇ ਸੱਟ ਵੱਜਦੀ ਹੈ। ਹਾਰਟ ਅਟੈਕ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦੋ ਆਉਂਦੇ ਨੇ ਹਸਪਤਾਲ ਲਿਆਉਂਦੇ ਸਮੇਂ, ਪਰ ਇਸੇ ਦਰਮਿਆਨ ਹੁਣ ਜਿਹੜੀ ਹਾਲਤ ਆ ਉਹ ਸਟੇਬਲ ਦੱਸੀ ਜਾ ਰਹੀ ਹੈ। ਹਾਲਾਂਕਿ ਵੈਂਟੀਲੇਟਰ ਸਪੋਰਟ ਤੇ ਨੇ, ਪਰ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵਿੱਚ ਮੂਵਮੈਂਟ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੈ, ਬ੍ਰੇਨ ਜਿਹੜਾ ਥੋੜ੍ਹਾ ਰਿਸਪੌਂਸ ਕਰਨਾ ਸ਼ੁਰੂ ਹੋ ਗਿਆ, ਜਿਸ ਦੇ ਨਾਲ Rajvir Jawanda ਦੇ ਫੈਨਸ ਦੇ ਲਈ ਕਹਿ ਸਕਦੇ ਹਾਂ ਕਿ ਇੱਕ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ।